ਕਮਲ ਕੌਰ ਨੇ ਇੰਨਾ ਤਾਂ ਗਲਤ ਕੁਝ ਵੀ ਨਹੀਂ ਦਿਖਾਇਆ। ਕਮਲ ਕੌਰ ਪੂਰੇ ਕੱਪੜੇ 'ਚ ਵੀਡੀਓ ਬਣਾ ਰਹੀ ਹੈ ਨਾ। ਇਹਨਾਂ ਲੋਕਾਂ ਨੇ ਕਤਲ ਨੂੰ ਇਸ ਕਰਕੇ ਜਾਇਜ਼ ਠਹਿਰਾ ਰਹੇ ਨੇ ਕਿਉਂਕਿ ਕਤਲ ਹਿੰਦੂ ਪਰਿਵਾਰ ਦੀ ਲੜਕੀ ਦਾ ਹੋਇਆ। ਮੈਂ ਕਹਿੰਦਾ ਪੁਲਿਸ ਅਰੈਸਟ ਕਰੇ ਤੇ ਕੁੱਟ ਦੀ ਪਟਾ ਫੇਰਦੀ ਥਾਣੇ ਤੱਕ ਲੈ ਕੇ ਜਾਵੇ, ਜਿਹੋ ਜਿਹੇ ਨੇ ਕਰਮ ਕੀਤੇ ਨੇ। ਤੁਹਾਨੂੰ ਸਹੀ ਲੱਗਦਾ ਇਹ ਚੀਜ਼ਾਂ? ਜੇ ਉਹ ਗਲਤ ਨੇ ਤਾਂ ਇਹਦੇ ਜ਼ਰੂਰ ਜੁੱਤੀਆਂ ਮਾਰਨੀ ਚਾਹੀਦੀਆਂ ਨੇ। ਤਿੰਨ ਜਣਿਆਂ ਨੇ ਰਲ ਕੇ ਇੱਕ ਜਨਾਨੀ ਮਾਰ ਦਿੱਤੀ, ਉਹ ਕਿੱਧਰੋਂ ਯੋਧਾ ਹੋਇਆ? ਫਿਰ ਜਿਹੜਾ ਅੰਮ੍ਰਿਤਪਾਲ ਮਹਿਰੋਂ ਸੀ, ਇਹਨੇ ਆਪਣੀ ਪੂਰੀ ਤਿਆਰੀ ਰੱਖੀ ਹੋਈ ਸੀ ਵਿਦੇਸ਼ ਭੱਜਣ ਦੀ, ਪੂਰੀ ਇਹਦੀ ਪਲੈਨਿੰਗ ਸੀਗੀ। ਤਿੰਨ ਘੰਟੇ ਬਾਅਦ ਇਹਦੀ ਫਲਾਈਟ ਸੀ, ਕਤਲ ਕਰਨ ਤੋਂ ਤਿੰਨ ਘੰਟੇ ਬਾਅਦ ਇਹ ਫਲਾਈਟ ਚੜ੍ਹ ਗਿਆ। ਜਿਹੜੇ ਬਾਕੀ ਪਿੱਛੇ ਦੋ ਸੀਗੇ ਉਹ ਉਹ ਅਰੈਸਟ ਹੋ ਗਏ, ਉਹ ਸਾਰੀ ਉਮਰ ਜੇਲ੍ਹ ਭੁਗਤਣਗੇ। ਜੇ ਤਾਂ ਉਹ ਵਿਆਹੇ ਹੋਏ ਨੇ ਉਹਨਾਂ ਦੇ ਬੱਚੇ ਰੁੱਲ ਜਾਣਗੇ, ਜੇ ਕੁਆਰੇ ਨੇ ਤੇ ਮਾਪੇ ਰੁੱਲ ਜਾਣਗੇ। ਆਪੇ ਹੀ ਜੱਜ ਬਣੇ ਫਿਰਦੇ ਨੇ ਇਹ। ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਹੈ, ਕਾਨੂੰਨ ਹੈ, ਦੇਸ਼ ਸਾਡਾ ਸੰਵਿਧਾਨ ਦੇ ਹਿਸਾਬ ਨਾਲ ਚੱਲੇਗਾ, ਕਾਨੂੰਨ ਦੇ ਹਿਸਾਬ ਨਾਲ ਚੱਲੇਗਾ ਜਾਂ ਇਹਨਾਂ ਦੇ ਹਿਸਾਬ ਨਾਲ ਚੱਲੇਗਾ? ਉਹ ਜੇ ਉਹ ਜੇ ਉਹ ਲੜਕੀ ਪੋਸਟ ਪਾ ਰਹੀ ਆ ਕਿ ਮੈਂ ਵਿਆਹ ਤੋਂ ਬਾਅਦ ਬਾਹਰ ਜਾ ਕੇ ਸੈੱਟ ਹੋ ਜਾਵਾਂਗੀ, ਹੋ ਸਕਦਾ ਉਹ ਛੱਡ ਜਾਂਦੀ, ਉਹ ਮੰਨ ਲਓ ਪੰਜਾਬ ਹੀ ਉਹ ਛੱਡ ਜਾਂਦੀ, ਫਿਰ ਕੀ ਕਰ ਲੈਂਦੇ? ਦੀਪਿਕਾ ਲੂਥਰਾ ਨੂੰ ਧਮਕੀ ਬਾਰ-ਬਾਰ ਦਿੱਤੀ ਜਾ ਰਹੀ ਹੈ। ਪਹਿਲਾਂ ਵੀ ਇਹ ਜਿਹੜੀ ਲੜਕੀ ਮਾਰੀ ਹੈ ਇਹ ਵੀ ਹਿੰਦੂ ਸਮਾਜ ਚੋਂ ਸੀ, ਦੀਪਿਕਾ ਲੂਥਰਾ ਵੀ ਹਿੰਦੂ ਸਮਾਜ ਚੋਂ ਹੈ।
Punjabi Live Tv twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਇੱਕ ਭਖਦੇ ਹੋਏ ਮੁੱਦੇ ਤੇ, ਕਮਲ ਕੌਰ ਜਿਸ ਦਾ ਕਿ ਬੀਤੇ ਥੋੜ੍ਹੇ ਦਿਨ ਪਹਿਲੇ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਨੂੰ ਕਿ ਕੁਝ ਲੋਕੀ ਸਹੀ ਠਹਿਰਾ ਰਹੇ ਨੇ, ਕੁਝ ਲੋਕੀ ਗਲਤ ਠਹਿਰਾ ਰਹੇ ਨੇ। ਅੱਜ ਸਾਡੇ ਨਾਲ ਮੌਜੂਦ ਨੇ ਹਿੰਦੂ ਆਗੂ ਰੋਹਿਤ ਵਰਮਾ ਜੀ। ਅਸੀਂ ਉਹਨਾਂ ਨਾਲ ਜਾਣਦੇ ਹਾਂ ਕਿ ਉਹਨਾਂ ਦੀ ਕੀ ਰਾਏ ਹੈ ਇਸ ਬਾਰੇ। ਸਵਾਗਤ ਹੈ ਤੁਹਾਡਾ ਬਹੁਤ ਬਹੁਤ ਸਾਡੇ ਚੈਨਲ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ।
ਰੋਹਿਤ ਵਰਮਾ ਜੀ, ਅੱਜ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕਮਲ ਕੌਰ ਜਿਸ ਦਾ ਕਿ ਕੁਝ ਦਿਨ ਪਹਿਲੇ ਕਤਲ ਕਰ ਦਿੱਤਾ ਜਾਂਦਾ ਹੈ, ਤੁਸੀਂ ਉਹਨੂੰ ਸਹੀ ਠਹਿਰਾਉਂਦੇ ਹੋ ਜਾਂ ਤੁਹਾਡੀ ਕੀ ਰਾਏ ਹੈ ਉਸ ਉੱਤੇ?
ਭਾਜੀ ਬਿਲਕੁਲ ਗਲਤ ਹੈ। ਉਹਨੂੰ ਕਿੱਦਾਂ ਸਹੀ ਠਹਿਰਾ ਸਕਦਾ ਕੋਈ? ਉਸ ਕਤਲ ਕਿਸੇ ਨੂੰ ਕਿਸੇ ਦੇ ਕਤਲ ਨੂੰ ਕਿੱਦਾਂ ਪ੍ਰਮੋਟ ਕਰ ਸਕਦਾ ਕੋਈ? ਮੈਂ ਤਾਂ ਹੈਰਾਨ ਆ ਸੋਸ਼ਲ ਮੀਡੀਆ ਦੇ ਉੱਤੇ ਚੀਜ਼ਾਂ ਦੇਖ ਕੇ ਕਿ ਕੁਝ ਜਿਹੜੇ ਸਿੱਖ ਬੁੱਧੀਜੀਵੀ ਆਪਣੇ ਆਪ ਨੂੰ ਕਹਾਉਂਦੇ ਨੇ, ਉਹ ਇਸ ਕਤਲ ਨੂੰ ਪ੍ਰਮੋਟ ਕਰ ਰਹੇ ਨੇ, ਸਹੀ ਦੱਸ ਰਹੇ ਨੇ, ਹਨਾ? ਤੇ ਇਹ ਜਿਹੜਾ ਨਿਹੰਗ ਹੈ, ਕੀ ਨਾਂ ਸੀ ਇਹਦਾ?
ਅੰਮ੍ਰਿਤਪਾਲ ਮਹਿਰੋਂ।
ਅੰਮ੍ਰਿਤਪਾਲ ਮਹਿਰੋਂ। ਅੰਮ੍ਰਿਤਪਾਲ ਮਹਿਰੋਂ ਜਿਹੜਾ ਬੰਦਾ ਆ ਤੇ ਇਹਦੇ ਜਿਹੜੇ ਦੋ ਸਾਥੀ ਆ, ਇਹਨਾਂ ਨੇ ਉਸ ਨੂੰ ਧੋਖੇ ਦੇ ਨਾਲ ਬੁਲਾਇਆ, ਪ੍ਰਮੋਸ਼ਨ ਦਾ ਲਾਲਚ ਦੇ ਕੇ ਵੀ ਅਸੀਂ ਪ੍ਰਮੋਸ਼ਨ ਕਰਾਣੀ ਹੈ। ਉੱਥੇ ਜਾ ਕੇ ਇਹਨਾਂ ਨੇ ਧੋਖੇ ਦੇ ਨਾਲ ਉਹਦਾ ਕਤਲ ਕਰ ਦਿੱਤਾ, ਤਿੰਨ ਜਣਿਆਂ ਨੇ ਮਿਲ ਕੇ। ਮੈਨੂੰ ਦੱਸਿਓ ਕਿੱਥੇ ਦੀ ਬਹਾਦਰੀ ਹੈ? ਜਿਹੜੇ ਸਿੱਖ ਬੁੱਧੀਜੀਵੀ ਆ ਸੋਸ਼ਲ ਸਾਈਟ ਦੇ ਉੱਤੇ ਉਹਨੂੰ ਸੂਰਮਾ ਕਹਿ ਰਹੇ ਆ, ਯੋਧਾ ਕਹਿ ਰਹੇ ਆ। ਮੈਨੂੰ ਦੱਸੋ ਖਾਲਸਾ ਕਦੋਂ ਕਹਿੰਦਾ, ਸਾਡੇ ਗੁਰੂਆਂ ਨੇ ਕਦੋਂ ਕਿਹਾ ਕਿ ਨਿਹੱਥੇ ਉੱਤੇ ਵਾਰ ਕਰੋ ਜਾਂ ਔਰਤ ਉੱਤੇ ਵਾਰ ਕਰੋ, ਬੱਚੇ ਉੱਤੇ ਵਾਰ ਕਰੋ? ਖਾਲਸਾ ਕਹਿੰਦਾ ਕਿ ਅਸੀਂ ਨਿਹੱਥੇ ਉੱਤੇ, ਔਰਤ ਉੱਤੇ ਤੇ ਬੱਚੇ ਉੱਤੇ ਵਾਰ ਨਹੀਂ ਕਰਨਾ। ਜਦ ਕਿ ਇਹ ਲੋਕ ਗੁਰਬਾਣੀ ਤੋਂ ਉਲਟ ਚੱਲ ਰਹੇ ਨੇ, ਗੁਰੂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਤੋਂ ਉਲਟ ਚੱਲ ਰਹੇ ਨੇ, ਆਪਣੀ ਚੌਧਰ ਚਲਾਉਣ ਵਾਸਤੇ ਇਹਨਾਂ ਲੋਕਾਂ ਨੇ ਕਤਲ ਕੀਤਾ। ਨਿਊਜ਼ ਚੈਨਲ ਹੈ ਪੰਜਾਬੀ, ਉਹਦੇ ਉੱਤੇ ਦਿਖਾਇਆ ਜਾ ਰਿਹਾ ਕਿ ਹੋ ਸਕਦਾ ਉਹਦਾ ਬਲਾਤਕਾਰ ਵੀ ਹੋਇਆ ਹੋਵੇ। ਇਹਨਾਂ ਲੋਕਾਂ ਦੀ ਇੱਕ ਥਿਉਰੀ ਬਣ ਗਈ ਹੈ ਕਿ ਆਪਸੀ ਰੰਜਿਸ਼ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਆਪਸੀ ਮਸਲਾ ਆ, ਤੁਹਾਡੀ ਮੇਰੇ ਨਾਲ ਨਹੀਂ ਬਣ ਰਹੀ ਜਾਂ ਮੇਰੀ ਤੁਹਾਡੇ ਨਾਲ ਨਹੀਂ ਬਣ ਰਹੀ, ਕਤਲ ਕਰ ਦਿਓ, ਉਸ ਤੋਂ ਬਾਅਦ ਮੁੱਦਾ ਕੀ ਬਣਾ ਲਓ? ਬੇਅਦਬੀ ਦਾ। ਇਹਨੂੰ ਹੁਣ ਪੰਜਾਬ ਦਾ ਮੁੱਦਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਮੈਂ ਕਹਿੰਦਾ ਉਹ ਹਿੰਦੂ ਪਰਿਵਾਰ ਦੀ ਲੜਕੀ ਸੀਗੀ। ਮੈਂ ਤੁਹਾਨੂੰ ਫੇਸਬੁੱਕ ਦੇ ਉੱਤੇ ਜਾਂ ਇੰਸਟਾਗ੍ਰਾਮ ਦੇ ਉੱਤੇ ਹਜ਼ਾਰਾਂ ਇਹੋ ਜਿਹੀਆਂ ਕੁੜੀਆਂ ਦਿਖਾ ਦਿਆਂਗਾ ਜਿਹੜੀਆਂ ਸਰੇਆਮ ਉਹਨਾਂ ਦੇ ਉੱਤੇ ਨੰਗ ਚੱਲ ਰਿਹਾ, ਨੰਗ ਧੜੰਗ ਚੱਲ ਰਿਹਾ ਵਾ, ਨੰਗ ਚੱਲ ਰਹੀਆਂ ਵਾ। ਕਿਰਨਜੀਤ ਕੌਰ ਜਿਹੜੀ ਆ ਸੰਨੀ ਲਿਓਨ, ਸੰਨੀ ਲਿਓਨੀ ਦੁਨੀਆ ਜਾਣਦੀ ਆ ਕਿ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਇਹੋ ਜਿਹਾ ਕੋਈ ਸ਼ਖਸ ਹੋਏਗਾ ਜਿਹਨੇ ਉਹਦੀ ਵੀਡੀਓ ਨਾ ਦੇਖੀ ਹੋਵੇ। ਉਹਦੇ ਨਾਲੋਂ ਜ਼ਿਆਦਾ ਗੰਦ ਤਾਂ ਇਸ ਧੀ ਨੇ ਨਹੀਂ ਸੀ ਪਾਇਆ, ਉਹਦੇ ਨਾਲੋਂ ਜ਼ਿਆਦਾ ਗੰਦ ਤਾਂ ਕਮਲ ਕੌਰ ਨੇ ਨਹੀਂ ਸੀ ਪਾਇਆ ਨਾ। ਕਮਲ ਕੌਰ ਸਿਰਫ ਗੰਦ ਬੋਲਦੀ ਸੀ, ਉਹ ਗਲਤ ਦਿਖਾਉਂਦੀ ਕੁਝ ਵੀ ਨਹੀਂ ਸੀ।
ਕਮਲ ਕੌਰ, ਤੁਸੀਂ ਕਹਿ ਰਹੇ ਹੋ ਕਿ ਕਤਲ ਨੂੰ ਕਤਲ ਨੂੰ ਚਲੋ ਕੋਈ ਨਹੀਂ ਸਹੀ ਠਹਿਰਾਉਂਦਾ, ਸਹੀ ਠਹਿਰਾਉਂਦਾ, ਠੀਕ ਹੈ, ਕਾਨੂੰਨ ਆਪਣਾ ਕੰਮ ਕਰੇਗਾ ਜੋ ਹੈ, ਪਰ ਤੁਸੀਂ ਕਮਲ ਕੌਰ ਦੀਆਂ ਵੀਡੀਓਜ਼ ਦੇਖੀਆਂ?
ਬਿਲਕੁਲ ਦੇਖੀਆਂ।
ਤੁਹਾਨੂੰ ਲੱਗਦਾ ਕਿ ਉਹ ਸਹੀ ਸੀ, ਫੈਮਿਲੀ 'ਚ ਬਹਿ ਕੇ ਦੇਖਣ ਵਾਲੀਆਂ ਸੀ?
ਮੈਂ ਕਹਿੰਦਾ ਮੈਂ ਕਹਿੰਦਾ ਬੇਸ਼ੱਕ ਗਲਤ ਸੀ, ਪਰ ਸਾਨੂੰ ਕਿਹਨੇ ਹੱਕ ਦਿੱਤਾ ਕਿ ਅਸੀਂ ਕਿਸੇ ਦਾ ਕਤਲ ਕਰ ਦਈਏ?
ਕਮਲ ਕੌਰ ਦੀ ਵੀਡੀਓਜ਼ ਨੂੰ ਤੁਸੀਂ ਆਪਣੀ ਫੈਮਿਲੀ 'ਚ ਬਹਿ ਕੇ ਦੇਖ ਸਕਦੇ ਹੋ?
ਮੈਂ ਕਹਿੰਦਾ ਭਾਜੀ ਆਪਾਂ ਦੇਖ ਸਕਦੇ ਜਾਂ ਨਹੀਂ ਦੇਖ ਸਕਦੇ ਇੱਕ ਵੱਖਰੀ ਗੱਲ ਹੈ। ਤੁਸੀਂ ਸਹੀ ਹੋ ਜਾਂ ਗਲਤ ਹੋ, ਇਹ ਮੇਰਾ ਆਪਣਾ ਵਿਚਾਰ ਹੋ ਸਕਦਾ, ਮੇਰੀ ਆਪਣੀ ਵਿਚਾਰਧਾਰਾ ਹੋ ਸਕਦੀ ਹੈ, ਪਰ ਮੈਂ ਮੈਨੂੰ ਕਿਹਨੇ ਹੱਕ ਦਿੱਤਾ ਕਿ ਮੈਂ ਇਸ ਚੀਜ਼ ਨੂੰ ਜੱਜ ਕਰਾਂ ਜਾਂ ਮੈਂ ਆਪੇ ਹੀ ਫੈਸਲਾ ਕਰ ਲਵਾਂ ਕਿ ਇਹਦਾ ਕਤਲ ਹੋਣਾ ਚਾਹੀਦਾ, ਇਹਨੂੰ ਜੀਣ ਦਾ ਕੋਈ ਹੱਕ ਨਹੀਂ? ਦੱਸੋ ਨਾ ਮੈਨੂੰ, ਇਹਨਾਂ ਲੋਕਾਂ ਨੂੰ ਕਿਹਨੇ ਹੱਕ ਦਿੱਤਾ ਕਿ ਇਹ ਕਿਸੇ ਦਾ ਜਾ ਕੇ ਕਤਲ ਕਰ ਦੇਣ? ਆਪੇ ਹੀ ਜੱਜ ਬਣੇ ਫਿਰਦੇ ਨੇ ਇਹ। ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਹੈ, ਕਾਨੂੰਨ ਹੈ, ਦੇਸ਼ ਸਾਡਾ ਸੰਵਿਧਾਨ ਦੇ ਹਿਸਾਬ ਨਾਲ ਚੱਲੇਗਾ, ਕਾਨੂੰਨ ਦੇ ਹਿਸਾਬ ਨਾਲ ਚੱਲੇਗਾ ਜਾਂ ਇਹਨਾਂ ਦੇ ਹਿਸਾਬ ਨਾਲ ਚੱਲੇਗਾ?
ਪਰ ਅੱਜ ਤੁਸੀਂ ਇੱਕ ਅਕਾਲ ਤਖਤ ਦੇ ਜਥੇਦਾਰ ਦਾ ਬਿਆਨ ਸੁਣਿਆ ਹੋਵੇਗਾ, ਉਹਨਾਂ ਨੇ ਕਿਹਾ ਕਿ ਪੰਜਾਬ 'ਚ ਲੱਚਰਤਾ ਨਹੀਂ ਹੋਣੀ ਚਾਹੀਦੀ।
ਨਹੀਂ, ਲੱਚਰਤਾ ਨਹੀਂ ਹੋਣੀ ਚਾਹੀਦੀ, ਠੀਕ ਹੈ। ਮੇਰੀ ਗੱਲ ਸੁਣੋ, ਸਿਆਣੇ ਨਹੀਂ, ਇੱਕ ਮਿੰਟ, ਇੱਕ ਮਿੰਟ, ਸਿਆਣੇ ਸਿਆਣੇ ਕਹਿੰਦੇ ਨੇ,
ਇੱਕ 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 ਛੋਟਾ ਜਿਹਾ ਹੋਰ ਆਪਾਂ ਐਡ ਕਰ ਲਈਏ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਆ ਮਲਕੀਤ ਸਿੰਘ ਜੀ, ਉਹਨਾਂ ਨੇ ਤਾਂ ਕਤਲ ਨੂੰ ਜਾਇਜ਼ ਠਹਿਰਾਤਾ ਕਿ ਹਾਂ ਵੀ ਸਹੀ ਕੀਤਾ, ਜੋ ਹੋਇਆ ਸਹੀ ਹੋਇਆ।
ਬਿਲਕੁਲ ਬਿਲਕੁਲ, ਮੈਂ ਉਸੇ ਗੱਲ ਦਾ ਜਵਾਬ ਦੇਣ ਲੱਗਿਆ। ਇਹਨਾਂ ਲੋਕਾਂ ਨੇ ਕਤਲ ਨੂੰ ਇਸ ਕਰਕੇ ਜਾਇਜ਼ ਠਹਿਰਾ ਰਹੇ ਨੇ ਕਿਉਂਕਿ ਕਤਲ ਹਿੰਦੂ ਪਰਿਵਾਰ ਦੀ ਲੜਕੀ ਦਾ ਹੋਇਆ। ਇਹ ਹਿੰਦੂ ਪਰਿਵਾਰ ਦੇ ਲੜਕਿਆਂ ਦਾ, ਲੜਕੀਆਂ ਦਾ, ਹਿੰਦੂ ਪਰਿਵਾਰ ਦੇ ਬੱਚਿਆਂ ਦਾ ਕੋਈ ਕਤਲ ਇਹ ਨਵੀਂ ਗੱਲ ਨਹੀਂ ਹੈ। ਇਹਨਾਂ ਲੋਕਾਂ ਨੂੰ ਬਹਾਨਾ ਚਾਹੀਦਾ ਸਿਰਫ ਹਿੰਦੂ ਸਮਾਜ ਦੇ ਵਿਅਕਤੀ ਨੂੰ ਕਤਲ ਕਰਨ ਦਾ। ਇਹ ਕੋਈ ਪਹਿਲਾ ਮੁੱਦਾ ਨਹੀਂ ਹੈ ਕਿ ਹਿੰਦੂ ਸਮਾਜ ਦਾ ਕੋਈ ਬੱਚਾ ਮਾਰਿਆ ਗਿਆ।
ਪੰਜਾਬ 'ਚ ਨੱਬੇ ਪਰਸੈਂਟ ਲੋਕ ਜਿਹੜੇ ਹੈਗੇ ਆ ਉਹ ਸਾਰੇ ਉਹਨਾਂ ਦੀ ਸਪੋਰਟ ਕਰ ਰਹੇ ਆ।
ਵੋਟ ਨੱਬੇ ਪਰਸੈਂਟ ਲੋਕ ਨਹੀਂ ਕਰ ਰਹੇ, ਤੁਸੀਂ ਗਲਤ ਕਹਿ ਰਹੇ ਹੋ, ਨੱਬੇ ਪਰਸੈਂਟ ਲੋਕ ਨਹੀਂ ਕਰ ਰਹੇ।
ਤੁਸੀਂ ਨਹੀਂ ਸਾਰੇ ਕਰ ਰਹੇ ਆ, ਤੁਹਾਡੇ ਵਰਗੇ ਕੁਝ ਹੋਣਗੇ ਪੰਜ ਦਸ ਪਰਸੈਂਟ ਜਿਹੜੇ ਸਪੋਰਟ ਨਹੀਂ ਕਰ ਰਹੇ, ਬਟ ਮੈਕਸੀਮਮ ਲੋਕ ਉਹਨਾਂ ਦੀ ਸਪੋਰਟ ਕਰ ਰਹੇ ਆ ਕਿ ਹਾਂ ਵੀ ਸਹੀ ਕੀਤਾ, ਜੋ ਕੀਤਾ ਸਹੀ ਕੀਤਾ।
ਨਹੀਂ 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 ਨਹੀਂ, ਬਿਲਕੁਲ ਨਹੀਂ, ਨਹੀਂ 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 ਨਹੀਂ, ਐਦਾਂ ਨਹੀਂ। ਮੈਂ ਮੈਂ ਤੁਹਾਨੂੰ ਕਮਲ ਕੌਰ ਨੇ ਇੰਨਾ ਤਾਂ ਗਲਤ ਕੁਝ ਵੀ ਨਹੀਂ ਦਿਖਾਇਆ। ਕਮਲ ਕੌਰ ਪੂਰੇ ਕੱਪੜੇ 'ਚ ਵੀਡੀਓ ਬਣਾ ਰਹੀ ਹੈ ਨਾ। ਹਾਂ, ਬੋਲਦੀ ਜ਼ਰੂਰ ਉਹ ਗੰਦ ਸੀਗੀ, ਗਲਤ ਬੋਲਦੀ ਜ਼ਰੂਰ ਸੀ, ਪਰ ਗਲਤ ਦਿਖਾ ਕੁਛ ਨਹੀਂ ਸੀ ਰਹੀ, ਗਲਤ ਕਰ ਕੁਛ ਨਹੀਂ ਸੀ ਰਹੀ।
ਕਮਲ ਕੌਰ ਜਿਸ ਦਿਨ ਉਹਦਾ ਕਤਲ ਹੁੰਦਾ ਉਸ ਤੋਂ ਇੱਕ ਦਿਨ ਪਹਿਲਾਂ ਉਹ ਉਹਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟ ਵੀ ਪਾਈ ਸੀ ਕਿ ਆਪਣੇ ਵਿਆਹ ਦੀ ਪੋਸਟ ਪਾਈ ਸੀ ਕਿ ਮੇਰੇ ਵਿਆਹ ਦੀ ਗੱਲ ਚੱਲ ਰਹੀ ਹੈ, ਮੈਂ ਵਿਆਹ ਕਰਾਉਣਾ ਚਾਹੁੰਦੀ ਹਾਂ ਅਤੇ ਜੇ ਘਰ ਦੇ ਲੱਭਣਗੇ ਕੋਈ ਠੀਕ ਹੈ, ਨਹੀਂ ਮੈਂ ਬਾਹਰ ਜਾ ਕੇ ਵਸ ਜੂੰਗੀ। ਅਤੇ ਉਸ ਤੋਂ ਬਾਅਦ ਅਗਲੇ ਦਿਨ ਹੀ ਉਹਦਾ ਕਤਲ ਹੋ ਜਾਂਦਾ। ਸ਼ਾਇਦ ਨੌ ਜਾਂ ਅੱਠ ਤਰੀਕ ਨੂੰ ਪੋਸਟ ਪਾਈ ਹੋਊਗੀ ਅਤੇ ਦਸ ਤਰੀਕ ਨੂੰ ਉਹਦਾ ਕਤਲ ਹੋ ਜਾਂਦਾ। ਉਹਨੂੰ ਕਿਵੇਂ ਦੇਖਦੇ ਹੋ?
ਨਹੀਂ ਤੇ ਫਿਰ ਤੁਸੀਂ ਆਪ ਸੋਚੋ ਕਿ ਹੋ ਸਕਦਾ ਉਹ ਵਿਆਹ ਤੋਂ ਬਾਅਦ ਇਹ ਚੀਜ਼ਾਂ ਛੱਡ ਜਾਂਦੀ, ਉਹਨੂੰ ਸੁਧਰਨ ਦਾ ਮੌਕਾ ਦੇਣਾ ਚਾਹੀਦਾ ਸੀ ਨਾ।
ਉਹ ਜੇ ਉਹ ਜੇ ਉਹ ਲੜਕੀ ਪੋਸਟ ਪਾ ਰਹੀ ਆ ਕਿ ਮੈਂ ਵਿਆਹ ਤੋਂ ਬਾਅਦ ਬਾਹਰ ਜਾ ਕੇ ਸੈੱਟ ਹੋ ਜਾਵਾਂਗੀ, ਹੋ ਸਕਦਾ ਉਹ ਛੱਡ ਜਾਂਦੀ, ਉਹ ਮੰਨ ਲਓ ਪੰਜਾਬ ਹੀ ਉਹ ਛੱਡ ਜਾਂਦੀ, ਫਿਰ ਕੀ ਕਰ ਲੈਂਦੇ? ਸਿਆਣੇ ਕਹਿੰਦੇ ਕਿ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ, ਪਹਿਲਾਂ ਆਪਣੇ ਘਰ ਦੀ ਗੰਦਗੀ ਸਾਫ਼ ਕਰਨੀ ਚਾਹੀਦੀ ਹੈ, ਫਿਰ ਬਾਹਰ ਝਾਕਣਾ ਚਾਹੀਦਾ। ਉਹਨੇ ਸਿਰਫ ਕੌਰ ਨਾਮ ਰੱਖਿਆ ਸੀ, ਇਸ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ। ਜਿਹੜੀਆਂ ਰੀਅਲ ਦੇ ਵਿੱਚ ਕੌਰ ਨੇ, ਗਿੱਲ ਨੇ, ਗਰੇਵਾਲ ਨੇ, ਉਹਨਾਂ ਦਾ ਉਹਨਾਂ ਦਾ ਤੁਸੀਂ ਹੱਥ ਵੀ ਨਹੀਂ ਪਾ ਰਹੇ।
ਨਹੀਂ, ਪਰ
ਹਮੇਸ਼ਾ ਹਿੰਦੂ ਸਮਾਜ ਦੇ ਬੱਚਿਆਂ ਨੂੰ, ਹਿੰਦੂ ਸਮਾਜ ਦੀ ਫੈਮਿਲੀ ਨੂੰ, ਹਿੰਦੂ ਸਮਾਜ ਦੇ ਲੋਕਾਂ ਨੂੰ ਟਾਰਗੇਟ ਕੀਤਾ ਗਿਆ ਇਹਨਾਂ ਵੱਲੋਂ। ਇਹ ਲੋਕ ਕੀ ਕਰਦੇ ਆ, ਬਾਣਾ ਪਾ ਲਿਆ, ਖੁੱਲ੍ਹ ਕੇ ਗੁੰਡਾਗਰਦੀ ਕਰਦੇ ਆ, ਆਪਣੇ ਆਪ ਨੂੰ ਲਾਡਲੀਆਂ ਫੌਜਾਂ ਦੱਸਦੇ ਆ, ਕਿਸੇ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਮੰਨਣਾ, ਕਿਸੇ ਤਰ੍ਹਾਂ ਦਾ ਇਹਨਾਂ ਨੂੰ ਕਾਨੂੰਨ ਦਾ ਭੈ ਨਹੀਂ। ਇਹ ਲੋਕ ਕਹਿੰਦੇ ਆ ਕਿ ਅਸੀਂ ਆਪਣਾ ਕਾਨੂੰਨ ਚਲਾਵਾਂਗੇ ਜੀ। ਮੈਨੂੰ ਦੱਸੋ, ਸੰਵਿਧਾਨ ਦੀ ਕੋਈ ਵੈਲਿਊ ਨਹੀਂ ਇਹਨਾਂ ਦੇ ਸਾਹਮਣੇ, ਕਾਨੂੰਨ ਦੀ ਕੋਈ ਵੈਲਿਊ ਨਹੀਂ। ਇਹ ਅੱਜ ਕਤਲ ਕਰਨ ਤੋਂ ਬਾਅਦ ਵੀ ਬੰਦਾ ਵੀਡੀਓ ਪਾ ਰਿਹਾ ਕਿ ਮੈਂ ਹਜੇ ਹੋਰ ਝਟਕਾਵਾਂਗਾ, ਦੋ ਚਾਰ ਦੋ ਚਾਰ ਪੰਜ ਹੋਰ ਝਟਕਾਵਾਂਗਾ, ਹੋਰ ਮਾਰ ਕੇ ਮਾਰਾਂਗਾ, ਕਿਉਂਕਿ ਇੱਕ ਦੀ ਸਜ਼ਾ ਵੀ ਉਨੀ ਹੈ ਤੇ ਪੰਜ ਦੀ ਸਜ਼ਾ ਵੀ ਉਨੀ ਹੈ। ਇਹ ਉਸ ਬੰਦੇ ਦਾ ਕਹਿਣਾ। ਤੇ ਜਿਹੜੀ ਦੂਜੀ ਲੜਕੀ ਨੂੰ ਉਹ ਤੰਗ ਕਰ ਰਿਹਾ, ਉਹ ਵੀ ਤੁਸੀਂ ਦੇਖੋ, ਕੀ ਨਾਮ ਹੈ ਉਹਦਾ, ਲੂਥਰਾ ਨੂੰ ਵੀ ਹਾਂ ਧਮਕੀਆਂ ਦੇ ਰਿਹਾ, ਉਹ ਵੀ ਹਿੰਦੂ ਪਰਿਵਾਰ ਦੀ ਹੈ,
ਪਰ ਕਮਲ ਕੌਰ ਦੀਪਿਕਾ ਲੂਥਰਾ ਨੂੰ ਵੀ ਆਈ ਹੈ ਧਮਕੀ, ਸੁਰਵੀਨ ਸੁਰਵੀਨ ਇਨਫਲੂਐਂਸਰ ਆ, ਉਹ ਉਹਨਾਂ ਨੂੰ ਵੀ ਆਈ ਹੈ ਧਮਕੀ।
ਠੀਕ ਹੈ ਨਾ? ਜਿਹੜੀ ਜਿਹੜੀ ਦੀਪ ਦੀਪਿਕਾ ਲੂਥਰਾ ਤੁਸੀਂ ਦੱਸ ਰਹੇ ਹੋ, ਉਹ ਵੀ ਹਿੰਦੂ ਫੈਮਿਲੀ ਦੀ ਹੈ, ਹੈ ਨਾ? ਇਹਨਾਂ ਨੇ ਹਿੰਦੂ ਫੈਮਿਲੀ ਦੇ ਬੱਚੇ ਹੀ ਟਾਰਗੇਟ ਕਰਨੇ ਆ।
ਪਰ ਕਮਲ ਕੌਰ ਜਿਹੜੀ ਵੀਡੀਓ ਬਣਾ ਰਹੀ ਸੀ, ਤੁਹਾਨੂੰ ਨਹੀਂ ਲੱਗਦਾ ਹੁਣ ਅਸਲ 'ਚ ਅਸਲ 'ਚ ਉਹ ਕੰਚਨ ਕੁਮਾਰੀ ਸੀ, ਕੰਚਨ ਕੁਮਾਰੀ ਦੇ ਨਾਂ ਤੋਂ ਹੀ ਬਣਾਦੀ ਆਪਣੀ ਵੀਡੀਓ, ਪਰ ਕਮਲ ਕੌਰ ਕਿਉਂ ਨੇ ਨਾਮ ਵਰਤਿਆ ਗਿਆ?
ਮੈਂ ਕਹਿੰਦਾ ਮੈਂ ਮੈਂ I D ਦੇ ਉੱਤੇ ਵੱਖ ਨੇਮ ਰੱਖੇ ਜਾਂਦੇ ਆ, ਇਹ ਕੋਈ ਨਵੀਂ ਗੱਲ ਨਹੀਂ ਹੈ।
ਵੱਖ ਨੇਮ, ਤੁਸੀਂ ਧਰਮ ਹੀ ਚੇਂਜ ਕਰ ਕਰ ਰਹੇ ਹੋ, ਕੰਚਨ ਕੁਮਾਰੀ ਤੋਂ ਕਮਲ ਕੌਰ ਬਣ ਰਹੇ ਹੈ।
ਹਾਂ, ਕੋਈ ਹਿੰਦੂ, ਮੇਰੀ ਸੁਣੋ, ਕੋਈ ਵੀ ਹਿੰਦੂ ਸਿੱਖ ਨੂੰ ਆਪਣੇ ਆਪ ਨੂੰ ਵੱਖ ਨਹੀਂ ਸਮਝਦਾ, ਕੋਈ ਹਿੰਦੂ ਸਿੱਖ ਨੂੰ ਆਪਣੇ ਆਪ ਤੋਂ ਵੱਖ ਨਹੀਂ ਸਮਝਦਾ। ਇਹ ਜਿਹੜੇ ਖਾਲਿਸਤਾਨੀ ਮਾਈਂਡਡ ਬੰਦੇ ਨੇ, ਇਹਨਾਂ ਨੇ ਇੱਕ ਵਿਚਾਰਧਾਰਾ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੇ ਅੰਦਰ ਪੈਦਾ ਕਰ ਦਿੱਤੀ ਕਿ ਜਿਹੜੇ ਸਿੱਖ ਆ ਉਹ ਹਿੰਦੂ ਨਹੀਂ ਆ। ਜਿਸ ਟਾਈਮ ਸਿੱਖ ਪੰਥ ਸਾਜਿਆ ਗਿਆ ਸੀ, ਉਸ ਸਮੇਂ ਹਰ ਹਿੰਦੂ ਪਰਿਵਾਰ ਦਾ ਵੱਡਾ ਲੜਕਾ ਸਿੱਖ ਪੰਥ ਵਾਸਤੇ ਦਿੱਤਾ ਗਿਆ ਸੀ। ਸੋ ਜਿਹੜੇ ਸਿੱਖ ਨੇ ਹਿੰਦੂ ਹੀ ਨੇ, ਹਿੰਦੂਆਂ ਵਿੱਚੋਂ ਨਿਕਲੇ ਨੇ, ਅਸੀਂ ਉਹਨਾਂ ਨੂੰ ਆਪਣਾ ਭਰਾ ਮੰਨਦੇ ਹਾਂ, ਪਰ ਉਹਨਾਂ ਦੀ ਵਿਚਾਰਧਾਰਾ ਵੱਖਰੀ ਹੁੰਦੀ ਜਾ ਰਹੀ ਆ। ਕਿਉਂ? ਕਿਉਂਕਿ ਖਾਲਿਸਤਾਨੀ ਮਾਈਂਡਡ ਲੋਕ ਕੁਛ ਇੱਥੇ ਰਲ ਗਏ ਨੇ ਬਾਹਰਲੀ ਫੰਡਿੰਗ ਵਾਸਤੇ, ਉਹ ਇਹੋ ਜਿਹਾ ਕੰਮ ਕਰ ਲਏ ਨੇ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਭੜਕਾਇਆ ਜਾ ਰਿਹਾ ਖਾਲਿਸਤਾਨ ਦੇ ਨਾਂ ਤੇ, ਜਦਕਿ ਉਹ ਜਾਣਦੇ ਆ ਕਿ ਨਾ ਤਾਂ ਖਾਲਿਸਤਾਨ ਬਣਨਾ, ਨਾ ਬਣ ਸਕਦਾ, ਨਾ ਬਣਿਆ।
ਚਲੋ ਖਾਲਿਸਤਾਨ ਇੱਕ ਡਿਫਰੈਂਟ ਇਸ਼ੂ ਆ, ਉਸ ਤੇ ਅਲੱਗ ਡਿਬੇਟ ਹੋ ਸਕਦੀ ਹੈ।
ਨਹੀਂ ਨਹੀਂ ਉਹੀ ਜਿਹੜੇ ਖਾਲਿਸਤਾਨ ਮਾਈਂਡਡ ਲੋਕ ਆ, ਉਹੀ ਲੋਕ ਇਹਨਾਂ ਨੂੰ ਸਪੋਰਟ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਕਿਸੇ ਵੀ ਬੰਦੇ ਨੇ ਕਿਸੇ ਨੇ ਹੱਤੇ ਦਾ ਕਤਲ ਕਰ ਦਿੱਤਾ, ਕਿਸੇ ਹਿੰਦੂ ਨੂੰ ਮਾਰ ਦਿੱਤਾ, ਉਹ ਯੋਧਾ। ਤੁਸੀਂ ਮੈਨੂੰ ਦੱਸੋ, ਤਿੰਨ ਜਣਿਆਂ ਨੇ ਰਲ ਕੇ ਇੱਕ ਜਨਾਨੀ ਮਾਰ ਦਿੱਤੀ, ਉਹ ਕਿੱਧਰੋਂ ਯੋਧਾ ਹੋਇਆ? ਫਿਰ ਜਿਹੜਾ ਅੰਮ੍ਰਿਤਪਾਲ ਮਹਿਰੋਂ ਸੀ, ਇਹਨੇ ਆਪਣੀ ਪੂਰੀ ਤਿਆਰੀ ਰੱਖੀ ਹੋਈ ਸੀ ਵਿਦੇਸ਼ ਭੱਜਣ ਦੀ, ਪੂਰੀ ਇਹਦੀ ਪਲੈਨਿੰਗ ਸੀਗੀ। ਤਿੰਨ ਘੰਟੇ ਬਾਅਦ ਇਹਦੀ ਫਲਾਈਟ ਸੀ, ਕਤਲ ਕਰਨ ਤੋਂ ਤਿੰਨ ਘੰਟੇ ਬਾਅਦ ਇਹ ਫਲਾਈਟ ਚੜ੍ਹ ਗਿਆ। ਜਿਹੜੇ ਬਾਕੀ ਪਿੱਛੇ ਦੋ ਸੀਗੇ ਉਹ ਉਹ ਅਰੈਸਟ ਹੋ ਗਏ, ਉਹ ਸਾਰੀ ਉਮਰ ਜੇਲ੍ਹ ਭੁਗਤਣਗੇ। ਜੇ ਤਾਂ ਉਹ ਵਿਆਹੇ ਹੋਏ ਨੇ ਉਹਨਾਂ ਦੇ ਬੱਚੇ ਰੁੱਲ ਜਾਣਗੇ, ਜੇ ਕੁਆਰੇ ਨੇ ਤੇ ਮਾਪੇ ਰੁੱਲ ਜਾਣਗੇ।
ਆਪ ਤਾਂ ਵਿਦੇਸ਼ ਚਲਾ ਗਿਆ ਨਾ। ਅਸੀਂ ਅੱਜ ਤੱਕ ਅਸੀਂ ਮੇਰੀ ਹਰ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ, ਮੈਂ ਸਿੱਖ ਬੱਚਿਆਂ ਨੂੰ, ਸਿੱਖ ਪਰਿਵਾਰਾਂ ਨੂੰ ਇਹੀ ਅਪੀਲ ਕਰਦੇ ਆਏ ਆ ਕਿ ਇਹਨਾਂ ਲੋਕਾਂ ਦੇ ਮਗਰ ਨਾ ਲੱਗੋ, ਇਹਨਾਂ ਲੋਕਾਂ ਦੇ ਮਗਰ ਲੱਗ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਨਾ ਕਰੋ, ਆਪਣੀਆਂ ਜ਼ਿੰਦਗੀਆਂ ਜੇਲ੍ਹਾਂ ਦੇ ਵਿੱਚ ਨਾ ਕੱਟੋ, ਕਿਉਂਕਿ ਇਹਨਾਂ ਲੋਕਾਂ ਨੇ ਨਿਕਲ ਜਾਣਾ, ਫਸ ਜਾਣਾ ਤੁਸੀਂ। ਤੇ ਉਹੀ ਹੋ ਰਿਹਾ, ਇਹ ਲੋਕ ਨਿਕਲ ਜਾਂਦੇ ਨੇ, ਪਿੱਛੇ ਸਜ਼ਾ ਭੁਗਤਦੇ ਨੇ ਆਮ ਪਰਿਵਾਰਾਂ ਦੇ ਲੋਕ, ਜਿਹੜੇ ਇਹਨਾਂ ਦੀਆਂ ਗੱਲਾਂ 'ਚ ਆ ਕੇ ਇਹਨਾਂ ਦਾ ਸਾਥ ਦੇ ਦਿੰਦੇ ਨੇ। ਸੋ ਸੋਚਣਾ ਚਾਹੀਦਾ ਨਾ ਸਿੱਖ ਨੌਜਵਾਨ ਪੀੜ੍ਹੀ ਨੂੰ ਵੀ। ਅੱਜ ਦੋ ਨੌਜਵਾਨ ਫਸ ਗਏ ਪੁਲਿਸ ਦੇ ਚੱਕਰ 'ਚ, ਇਹ ਬੰਦਾ ਬਾਹਰ ਭੱਜ ਗਿਆ। ਹਿੰਮਤ ਸੀ ਤੇ ਖੜਦਾ, ਬਰਾਬਰ ਦਿੰਦਾ ਗ੍ਰਿਫਤਾਰੀ, ਸਾਹਮਣਾ ਕਰਦਾ ਕਾਨੂੰਨ ਦਾ, ਜੇ ਐਡਾ ਹੀ ਯੋਧਾ ਸੀ ਤੇ। ਇੱਕ ਨਿਹੱਥੀ ਲੜਕੀ ਨੂੰ ਧੋਖੇ ਨਾਲ ਬੁਲਾ ਕੇ ਗਲ ਘੁੱਟ ਕੇ ਮਾਰ ਦੇਣ ਵਾਲਾ ਕੋਈ ਯੋਧਾ ਹੁੰਦਾ? ਉਹਨੂੰ ਸੂਰਮਾ ਕਿਹਾ ਜਾ ਸਕਦਾ? ਇਹਨਾਂ ਲੋਕਾਂ ਨੇ ਯੋਧਾ ਸ਼ਬਦ ਦੀ, ਸੂਰਮਾ ਦੀ ਸ਼ਬਦ ਦੀ ਡੈਫੀਨੇਸ਼ਨ ਹੀ ਚੇਂਜ ਕਰਤੀ। ਇਹ ਚਾਹੁੰਦੇ ਨਹੀਂ ਕਿ ਸਾਡੇ ਹਿਸਾਬ ਦੇ ਨਾਲ ਦੁਨੀਆ ਚੱਲੇ। ਪੰਜਾਬ ਇਹਨਾਂ ਕੱਲਿਆਂ ਦਾ ਤਾਂ ਨਹੀਂ ਹੈ, ਪੰਜਾਬ ਸਾਡਾ ਵੀ ਹੈ ਨਾ, ਹਿੰਦੂਆਂ ਦਾ ਵੀ ਹੈ ਪੰਜਾਬ। ਸੋ ਕਿਸੇ ਨੂੰ ਜੱਜ ਕਰਨਾ, ਸਹੀ ਜਾਂ ਗਲਤ ਕਹਿਣਾ ਤੁਹਾਡੀ ਵਿਚਾਰਧਾਰਾ ਹੋ ਸਕਦੀ ਹੈ, ਪਰ ਕਿਸੇ ਦੇ ਸਹੀ ਗਲਤ ਦਾ ਫੈਸਲਾ ਲੈ ਲੈਣਾ ਜਾਂ ਉਹਦਾ ਕਤਲ ਕਰ ਦੇਣਾ, ਇਹ ਗਲਤ ਹੈ।
ਪਰ ਅੱਜ ਤੁਹਾਡੀ ਵਿਚਾਰਧਾਰਾ ਨਾਲ ਹੀ ਵਿਚਾਰਧਾਰਾ ਵਾਲੇ ਬੰਦੇ ਹੀ ਆ ਗੁਰਸਿਮਰਨ ਮੰਡ, ਉਹ ਮਿਲਣ ਗਏ ਅੱਜ ਅੰਮ੍ਰਿਤਸਰ 'ਚ ਦੀਪਿਕਾ ਲੂਥਰਾ ਜਿਹੜੀ ਇਨਫਲੂਐਂਸਰ, ਜਿਨ੍ਹਾਂ ਨੂੰ ਧਮਕੀ ਆਈ ਆ, ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਉਹ ਇੱਕ ਡਿਫਰੈਂਟ ਇਸ਼ੂ ਹੋ ਸਕਦਾ। ਬਟ ਅੰਮ੍ਰਿਤਪਾਲ ਮਹਿਰੋਂ ਬਾਰੇ ਅੱਤਵਾਦੀ ਸ਼ਬਦ ਕਹਿਣਾ, ਬਲੈਕਮੇਲਰ ਕਹਿਣਾ ਕਿ ਇਹਦੇ ਜੁੱਤੀਆਂ ਮਾਰਨੀਆਂ ਚਾਹੀਦੀਆਂ, ਇੰਨੀ ਇਹੋ ਜਿਹੀ ਗੱਲ, ਇਹ ਸਹੀ ਲੱਗਦੀ ਤੁਹਾਨੂੰ? ਇਹ ਤੁਸੀਂ ਮੰਨਦੇ ਹੋ ਮੈਂ ਜੁੱਤੀਆਂ ਮਾਰਨੀਆਂ ਚਾਹੀਦੀਆਂ?
ਬਿਲਕੁਲ ਮਾਰਨੀ ਚਾਹੀਦੀ, ਬਿਲਕੁਲ ਮਾਰਨੀ ਚਾਹੀਦੀ ਹੈ। ਮੈਂ ਕਹਿੰਦਾ ਪੁਲਿਸ ਅਰੈਸਟ ਕਰੇ ਤੇ ਕੁੱਟ ਦੀ ਪਟਾ ਫੇਰਦੀ ਥਾਣੇ ਤੱਕ ਲੈ ਕੇ ਜਾਵੇ, ਜਿਹੋ ਜਿਹੇ ਉਹਨੇ ਕਰਮ ਕੀਤੇ ਨੇ। ਤੁਹਾਨੂੰ ਸਹੀ ਲੱਗਦਾ ਇਹ ਚੀਜ਼ਾਂ? ਜੇ ਉਹ ਗਲਤ ਨੇ ਤਾਂ ਤੇ ਜ਼ਰੂਰ ਜੁੱਤੀਆਂ ਮਾਰਨੀ ਚਾਹੀਦੀਆਂ ਨੇ।
ਉਹ ਕਾਨੂੰਨ ਦੇਖੂਗਾ ਕਿ ਸਹੀ ਹੈ ਕਿ ਗਲਤ ਹੈ।
ਨਹੀਂ ਕਾਨੂੰਨ ਦੇਖੇਗਾ ਫਿਰ ਉਹ ਇਹ ਲੋਕ ਕਿਉਂ ਨਹੀਂ ਸੋਚਦੇ ਕਿ ਕਾਨੂੰਨ ਦੇਖੇਗਾ? ਅਸੀਂ ਲੋਕ ਤਾਂ ਮੰਨਦੇ ਆ ਕਾਨੂੰਨ ਨੂੰ, ਅਸੀਂ ਸੰਵਿਧਾਨ ਦੇ ਪ੍ਰਤੀ ਆਸਥਾ ਰੱਖਦੇ ਹਾਂ, ਕਾਨੂੰਨ ਦੇ ਹਿਸਾਬ ਦੇ ਨਾਲ ਚੱਲਣ ਵਾਲੇ ਬੰਦੇ ਆ ਅਸੀਂ। ਸਾਨੂੰ ਪਤਾ ਕਿ ਕਾਨੂੰਨ ਜੋ ਕਰੇਗਾ ਸਹੀ ਕਰੇਗਾ। ਜੇ ਕਮਲ ਕੌਰ ਗਲਤ ਸੀ ਤਾਂ ਇਹਨਾਂ ਨੇ ਉਹਦੇ ਖਿਲਾਫ ਕੋਈ ਵੀ ਕੰਪਲੇਂਟ ਕਿਸੇ ਥਾਣੇ 'ਚ ਦਿੱਤੀ? ਜੇ ਗਲਤ ਸੀ ਤਾਂ ਪਹਿਲਾਂ ਕਾਨੂੰਨ ਨੂੰ ਇਤਲਾਹ ਕਰਨੀ ਚਾਹੀਦੀ ਸੀ ਨਾ।
ਨਹੀਂ, ਬੜੀ ਵਾਰੀ ਹੋਇਆ ਕਿ ਕਮਲ ਕੌਰ ਨੂੰ, ਦੀਪਿਕਾ ਲੂਥਰਾ ਨੂੰ ਤਾਂ ਬੁਲਾ ਕੇ ਮਾਫੀ ਤੱਕ ਮੰਗਵਾਈ ਗਈ ਆ, ਤੇ ਉਹ ਸਮਝਾਉਣਾ ਹੀ ਸੀ ਨਾ।
ਕਾਨੂੰਨ ਦੇਖਦਾ। ਤੁਹਾਡੀ ਵਿਚਾਰਧਾਰਾ ਅਲੱਗ ਹੈ, ਮੇਰੀ ਵਿਚਾਰਧਾਰਾ ਅਲੱਗ ਹੈ। ਮੇਰੇ ਹਿਸਾਬ ਨਾਲ ਤੁਸੀਂ ਗਲਤ ਹੋ ਸਕਦੇ ਹੋ, ਤੁਸੀਂ ਤੁਹਾਡੇ ਹਿਸਾਬ ਨਾਲ ਤੁਸੀਂ ਸਹੀ ਹੋ। ਤੇ ਮੇਰਾ ਹੱਕ ਥੋੜ੍ਹੀ ਬਣਦਾ ਵੀ ਜੇ ਤੁਸੀਂ ਮੇਰੇ ਹਿਸਾਬ ਨਾਲ ਗਲਤ ਹੋ ਤਾਂ ਮੈਂ ਤੁਹਾਡਾ ਕਤਲ ਕਰ ਦੇਵਾਂ। ਕਾਨੂੰਨ ਦੇਖੇਗਾ ਨਾ ਇਸ ਚੀਜ਼ ਨੂੰ। ਜੇ ਕਾਨੂੰਨ ਉਸ ਚੀਜ਼ ਨੂੰ ਗਲਤ ਨਹੀਂ ਮੰਨਦਾ ਤਾਂ ਤੁਸੀਂ ਕੌਣ ਹੁੰਦੇ ਹੋ ਸਹੀ ਗਲਤ ਨੂੰ ਜੱਜ ਕਰਨ ਵਾਲੇ?
ਪੰਜਾਬ ਦੇ ਕੁਝ ਸਮਾਜ ਸੇਵੀ ਹੈ ਜਿਨ੍ਹਾਂ 'ਚ ਭਾਨਾ ਸਿੱਧੂ ਆ, ਜਿਹੜੇ ਹਰਿਆਣੇ ਦਾ ਇੱਕ ਵਾਟਰ ਕੈਨਨ ਵਾਲਾ ਨਵਦੀਪ ਜਲਵੇੜਾ, ਸਾਰੇ ਉਹਦੀ ਸਪੋਰਟ ਕਰ ਰਹੇ ਆ, ਅਨਮੋਲ ਕਵਾਤਰਾ ਤੱਕ ਉਹਦੀ ਸਪੋਰਟ ਕਰ ਰਹੇ ਆ। ਬੜੇ ਹੋਰ ਸਮਾਜ ਸੇਵੀ ਹੋਣਗੇ ਜਿਹੜੇ ਖੁੱਲ੍ਹ ਕੇ ਸਪੋਰਟ ਕਰ ਰਹੇ ਆ ਕਿ ਯਾਰ ਜੋ ਹੋਇਆ ਕਿ ਹਾਂ ਵੀ ਅਸੀਂ ਅੰਮ੍ਰਿਤਪਾਲ ਮਹਿਰੋਂ ਨਾਲ ਖੁੱਲ੍ਹ ਕੇ ਖੜ੍ਹੇ ਹਾਂ।
ਤਾਂ ਫਿਰ
ਜਿਹਨਾਂ ਲੋਕਾਂ ਦਾ ਤੁਸੀਂ ਨਾਮ ਲੈ ਰਹੇ ਹੋ ਨਾ, ਅਨਮੋਲ ਕਵਾਤਰਾ ਨੂੰ ਛੱਡ ਕੇ ਜਿਹੜੇ ਬਾਕੀ ਤੁਸੀਂ ਦੋ ਨਾਂ ਲਏ ਨਾ, ਭਾਨਾ ਸਿੱਧੂ ਤੇ ਹੋਰ ਕਿਹਦਾ ਨਾਂ ਲਿਆ ਦੀਪ ਦਾ, ਠੀਕ ਹੈ, ਇਹ ਬੰਦੇ ਕਿਸਾਨ ਅੰਦੋਲਨ ਦੇ ਵਿੱਚ ਖੁੱਲ੍ਹ ਕੇ ਖਾਲਿਸਤਾਨ ਦਾ ਸਮਰਥਨ ਕਰਦੇ ਰਹੇ ਨੇ ਤੇ ਕਿਸੇ ਹਿੰਦੂ ਦੀ ਹੱਤਿਆ ਹੋਈ ਹੈ ਤੇ ਇਹ ਸਮਰਥਨ ਕਰਨਗੇ।
ਨਵਦੀਪ ਜਲਵੇੜਾ। ਨਹੀਂ, ਪਰ ਕਿਸਾਨ ਅੰਦੋਲਨ ਤੁਸੀਂ ਖਾਲਿਸਤਾਨ ਨਾਲ ਕਿੱਦਾਂ ਜੋੜ ਸਕਦੇ ਹੋ?
ਕਿਸਾਨ ਅੰਦੋਲਨ ਦੇ ਵਿੱਚ ਖਾਲਿਸਤਾਨ ਸੰਬੰਧੀ ਬਹੁਤ ਗੱਲਾਂ ਸਾਹਮਣੇ ਆਈਆਂ, ਖਾਲਿਸਤਾਨ ਦੇ ਨਾਅਰੇ ਲੱਗਦੇ ਰਹੇ ਆ, ਲੱਗਦੇ ਰਹੇ ਆ।
ਖਾਲਿਸਤਾਨ ਦੇ ਨਾਅਰੇ ਲੱਗਦੇ ਪਏ ਆ, ਸਰਕਾਰ ਨੂੰ ਦਿਖਿਆ ਨਹੀਂ, ਸਰਕਾਰ ਤਾਂ ਝੁਕ ਗਈ।
ਸਰਕਾਰ ਦੀ ਮਜਬੂਰੀ ਹੈ, ਸਰਕਾਰ ਦੀ ਮਜਬੂਰੀ ਹੈ ਕਿਉਂਕਿ ਵਿਪਕਸ਼ ਗੰਦਾ ਸਾਡੇ ਦੇਸ਼ ਦਾ, ਸਾਡੇ ਦੇਸ਼ ਦਾ ਵਿਪਕਸ਼ ਬਹੁਤ ਗੰਦਾ ਆ। ਉਹਨਾਂ ਦੀ ਇੱਕੋ ਹੀ ਥਿਉਰੀ ਹੈ ਕਿ ਕਿਸੇ ਤਰ੍ਹਾਂ ਸੈਂਟਰ ਗੌਰਮੈਂਟ ਨੂੰ ਸਿੱਟਿਆ ਜਾਵੇ, ਉਹਦੇ ਵਾਸਤੇ ਉਹ ਕਿਸੇ ਵੀ ਹੱਦ ਤੱਕ ਗਿਰਨ ਨੂੰ ਤਿਆਰ ਹੈ। ਜਿੱਥੇ ਵਿਪਕਸ਼ ਗੰਦਾ ਹੋਵੇ ਨਾ, ਉੱਥੇ ਸਰਕਾਰਾਂ ਨੂੰ ਝੁਕਣਾ ਹੀ ਪੈਂਦਾ ਹੁੰਦਾ, ਕਿਉਂਕਿ ਸਰਕਾਰਾਂ ਨੂੰ ਇਕੱਲੇ ਇੱਕੋ ਸਮਾਜ ਨੂੰ ਨਹੀਂ ਦੇਖਣਾ, ਉਹਨਾਂ ਨੇ ਸਾਰੇ ਦੇਸ਼ ਨੂੰ ਇਕੱਠੇ ਕਰਕੇ ਚੱਲਣਾ। ਮੈਂ ਕਮਲ ਕੌਰ ਦੇ ਕਤਲ ਦੀ ਸਪੋਰਟ ਨਹੀਂ ਕਰਦਾ, ਨਾ ਕਿਸੇ ਨੂੰ ਵੀ ਕਰਨੀ ਚਾਹੀਦੀ ਹੈ। ਜਿਹੜੇ ਕਤਲ ਦੀ ਸਪੋਰਟ ਕਰ ਰਹੇ ਨੇ ਉਹ ਵੀ ਬੰਦੇ ਗਲਤ ਨੇ। ਜਿਹੜੇ ਸਪੋਰਟ ਕਰ ਰਹੇ ਨੇ, ਇਹਦਾ ਮਤਲਬ ਉਹ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਹੱਲਾਸ਼ੇਰੀ ਦੇ ਰਹੇ ਨੇ ਕਿ ਇਹੋ ਜਿਹਾ ਕੁਝ ਵੀ ਦੇਖਦਾ ਤੇ ਕਤਲ ਕਰ ਦਿਓ, ਮਤਲਬ ਹਰ ਛੋਟੀ ਵੱਡੀ ਗੱਲ ਤੇ ਕਤਲ ਕਰ ਦਿਓ।
ਅਕਾਲ ਤਖਤ ਸਾਹਿਬ ਸਿੱਖਾਂ ਦੀ ਸਿਰਮੌਰ ਸੰਸਥਾ, ਉਹਦੇ ਜਥੇਦਾਰ ਤੱਕ ਕਹਿ ਰਹੇ ਆ ਕਿ ਲੱਚਰਤਾ ਸਮਾਪਤ ਹੋਣੀ ਚਾਹੀਦੀ ਹੈ।
ਬਿਲਕੁਲ ਸਮਾਪਤ ਹੋਣੀ ਚਾਹੀਦੀ ਹੈ।
ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਮਲਕੀਤ ਸਿੰਘ ਜੀ, ਉਹਨਾਂ ਦਾ ਅੱਜ ਲੇਟੈਸਟ ਬਿਆਨ ਹੈ ਇਸ ਮੁੱਦੇ ਤੇ ਕਿ ਜੋ ਹੋਇਆ ਸਹੀ ਹੋਇਆ। ਤਾਂ ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਇਸ ਚੀਜ਼ ਨੂੰ? ਤੁਸੀਂ ਗਲਤ ਕਿੱਦਾਂ ਠਹਿਰਾ ਸਕਦੇ ਹੋ?
ਮੈਂ ਮੈਂ ਫੇਰ ਮੈਂ ਫੇਰ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਵਿਚਾਰਧਾਰਾ ਆਪਣੀ ਆਪਣੀ ਹੈ, ਮੇਰੀ ਵਿਚਾਰਧਾਰਾ ਅਲੱਗ ਹੈ, ਜਥੇਦਾਰ ਸਾਹਿਬ ਦੀ ਵਿਚਾਰਧਾਰਾ ਅਲੱਗ ਹੈ। ਜੇ ਜਥੇਦਾਰ ਸਾਹਿਬ ਨੂੰ ਇਹ ਸਹੀ ਲੱਗਦਾ ਤੇ ਜਥੇਦਾਰ ਸਾਹਿਬ ਸਟੇਜ ਦੇ ਉੱਤੇ ਅਨਾਉਂਸ ਕਰ ਦੇਣ ਕਿ ਭਾਈ ਜਿਹਨੂੰ ਕੋਈ ਇਹੋ ਜਿਹੀ ਗੱਲ ਨਜ਼ਰ ਆਉਂਦੀ ਹੈ ਲੱਚਰ ਦਾ, ਉਹ ਬੰਦਾ ਕਤਲ ਕਰ ਦੇਵੇ। ਫਿਰ ਤਾਂ ਹਰ ਬੰਦੇ ਨੂੰ ਉੱਠ ਕੇ ਕਤਲ ਕਰ ਦੇਣਾ ਚਾਹੀਦਾ, ਫਿਰ ਤਾਂ ਇਕੱਲਾ ਇਕੱਲਾ ਬੰਦਾ ਉੱਠ ਕੇ ਕਤਲ ਕਰਨਾ ਸ਼ੁਰੂ ਕਰ ਦੇਗਾ। ਜੇ ਆਪਾਂ ਕਿਸੇ ਦੇ ਕਤਲ ਨੂੰ ਸਹੀ ਠਹਿਰਾਉਣਾ ਸ਼ੁਰੂ ਕਰ ਦਾਂਗੇ, ਕਾਤਲ ਨੂੰ ਪ੍ਰਮੋਟ ਕਰਨਾ ਸ਼ੁਰੂ ਕਰ ਦਾਂਗੇ, ਫਿਰ ਤਾਂ ਜਣਾ ਖਣਾ ਉੱਠੇਗਾ, ਕਿਸੇ ਦਾ ਵੀ ਕਤਲ ਕਰ ਦੇਗਾ। ਉਹਨਾਂ ਦੇ ਹਿਸਾਬ ਦੇ ਨਾਲ ਜੇ ਆਹ ਕੰਚਨ ਕੁਮਾਰੀ ਗਲਤ ਸੀ, ਉਹਨੇ ਕਤਲ ਕਰ ਦਿੱਤਾ। ਸੰਨੀ ਲਿਓਨੀ ਨੇ ਈਸਾਈ ਨਾਮ ਰੱਖਿਆ ਹੋਇਆ, ਕਿਸੇ ਈਸਾਈ ਨੇ ਤਾਂ ਉਹਦਾ ਕਤਲ ਨਹੀਂ ਕਰ ਦਿੱਤਾ। ਮੈਨੂੰ ਦੱਸੋ ਨਾ ਕਿ ਇਹਨਾਂ ਲੋਕਾਂ ਨੂੰ ਤਕਲੀਫ ਹੁੰਦੀ ਆ। ਜਿਹੜਾ ਇਹ ਜਿਹੜਾ ਅੰਮ੍ਰਿਤਪਾਲ ਮਹਿਰੋਂ ਤੁਸੀਂ ਦੱਸ ਰਹੇ ਆ, ਇਹ ਪਹਿਲਾਂ ਮੁਸਲਮਾਨ ਸੀ, ਹੁਣ ਇਹ ਨਿਹੰਗ ਸਿੰਘ ਬਣ ਗਿਆ। ਵਿਚਾਰਧਾਰਾ ਉਹੀ ਰਹੀ ਨਾ ਜਿਹਾਦੀ, ਕਿ ਜਿਹੜਾ ਸਾਡੀ ਨਹੀਂ ਮੰਨਦਾ ਉਹਦਾ ਕਤਲ ਕਰ ਦਿਓ।
ਹੋ ਸਕਦਾ ਉਹ ਪੰਜਾਬ ਪ੍ਰਤੀ ਆਪਣਾ ਦਰਦ ਰੱਖਦੇ ਹੋਣ ਕਿ ਲੱਚਰਤਾ ਨਹੀਂ ਆਣੀ, ਕੱਲ੍ਹ ਨੂੰ ਉਹਨਾਂ ਦੀ ਧੀਆਂ ਭੈਣਾਂ ਨੇ ਵੀਡੀਓ ਦੇਖਣੀ ਹੈ, ਕਿ ਵੀਡੀਓ ਤਾਂ ਕੋਈ ਵੀ ਦੇਖ ਸਕਦਾ, ਜ਼ਰੂਰੀ ਨਹੀਂ ਉਹਨਾਂ ਦੇ ਫੋਲੋਅਰਸ ਹੀ ਦੇਖਣਗੇ, ਤਾਂ ਮਾੜਾ ਅਸਰ ਤਾਂ ਪਊਗਾ ਨਾ ਉਹਨਾਂ ਤੇ।
ਭਾਜੀ ਜੇ ਜੇ ਮੇਰੀ ਗੱਲ ਸੁਣੋ, ਜੇ ਤੁਹਾਡੇ ਮੋਬਾਈਲ ਦੇ ਉੱਤੇ ਵੀਡੀਓ ਆ ਰਹੀ ਹੈ ਕਿਸੇ ਤਰ੍ਹਾਂ ਦੀ, ਤੁਸੀਂ ਉਹਨੂੰ ਅਨਫੋਲੋ ਕਰ ਦਿਓ, ਤੁਹਾਡੇ ਮੋਬਾਈਲ ਤੇ ਵੀਡੀਓ ਦੁਬਾਰਾ ਨਹੀਂ ਆਏਗੀ।
ਅਨਫੋਲੋ ਕਰ ਵੀ ਦਈਏ, ਜਦੋਂ ਆਪਾਂ ਸਕਰੋਲ ਕਰਾਂਗੇ ਕਿਤੇ ਨਾ ਕਿਤੇ ਵੀਡੀਓ ਉਹ ਨਹੀਂ ਆਊਗੀ, ਕੋਈ ਹੋਰ ਆ ਜਾਊਗੀ, ਵੀਡੀਓ ਤਾਂ ਆਈ ਜਾਣੀ ਆ।
ਅਨਫੋਲੋ ਕਰ ਦਿਓ ਨਾ, ਜਿਹੜੀ ਤੁਹਾਨੂੰ ਵੀਡੀਓ ਗਲਤ ਲੱਗਦੀ ਪਈ ਉਹਨੂੰ ਅਨਫੋਲੋ ਕਰ ਦਿਓ।
ਅਨ ਅਨਫੋਲੋ ਕਰ ਵੀ ਦਵਾਂਗੇ, ਪਰ ਜਦੋਂ ਆਪਾਂ ਸਕਰੋਲ ਕਰਦੇ ਹਾਂ ਕਿਤੇ ਨਾ ਕਿਤੇ ਵੀਡੀਓ।
ਨਹੀਂ ਆਉਂਦੀ, ਨਹੀਂ ਆਉਂਦੀ ਭਾਜੀ, ਨਹੀਂ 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 ਆਉਂਦੀ, ਬਿਲਕੁਲ ਨਹੀਂ ਆਉਂਦੀ। ਜੇ ਤੁਸੀਂ ਅਨਫੋਲੋ ਕਰ ਦਿਓਗੇ ਉਸ ਤੋਂ ਬਾਅਦ ਵੀਡੀਓ ਨਹੀਂ ਆਏਗੀ। ਤੁਸੀਂ ਜਿਹੜੀ ਵੀਡੀਓ ਨੂੰ ਜ਼ਿਆਦਾ ਦੇਖਣਾ ਸ਼ੁਰੂ ਕਰ ਦਿੰਦੇ ਹੋ, ਉਸੇ ਤਰ੍ਹਾਂ ਦੀ ਵੀਡੀਓ ਤੁਹਾਨੂੰ ਆਉਣੀ ਸ਼ੁਰੂ ਹੋ ਜਾਂਦੀ ਹੈ।
ਤੁਸੀਂ ਕਦੇ ਵੀ ਇਹ ਚੀਜ਼ ਚੈੱਕ ਕਰ ਲਿਓ, ਤੁਸੀਂ ਜਿਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣੀਆਂ ਸ਼ੁਰੂ ਕਰ ਦੋਗੇ, ਉਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਮੋਬਾਈਲ ਦੇ ਉੱਤੇ, ਨੈੱਟ ਦੇ ਉੱਤੇ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤੁਸੀਂ ਉਹਨੂੰ ਅਨਫੋਲੋ ਕਰ ਦਿਓਗੇ, ਨਹੀਂ ਦੇਖੋਗੇ, ਨੋਟ ਇੰਟਰਸਟਡ ਕਰ ਦਿਓਗੇ, ਤਾਂ ਵੀਡੀਓ ਬੰਦ ਹੋ ਜਾਏਗੀ ਆਣੀ। ਇਹਦਾ ਮਤਲਬ ਇਹ ਥੋੜ੍ਹੀ ਕਿ ਤੁਸੀਂ ਕਤਲ ਕਰ ਦਿਓ।
ਅੱਜ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਸੁਰਵੀਨ ਨਾਮ ਦੀ, ਉਹਨਾਂ ਨੇ ਸੋਸ਼ਲ ਮੀਡੀਆ ਤੇ ਖੁੱਲ੍ਹ ਕੇ ਕਿਹਾ ਕਿ ਮੈਂ ਕਿਸੇ ਤਰ੍ਹਾਂ ਦੀ ਮਾਫੀ ਨਹੀਂ ਮੰਗੀ ਇਹਨਾਂ ਤੋਂ, ਤੇ ਜੇ ਮਾਫੀ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਮੇਰੇ ਘਰੇ ਨਾ ਤਾਂ ਇਹ ਆਟਾ ਪਹਿਲੇ ਦਿੰਦੇ ਸੀ ਤੇ ਨਾ ਹੀ ਹੁਣ ਦਿੰਦੇ ਆ, ਤੇ ਉਹਦੇ ਤੇ ਕੀ ਕਹਿਣਾ?
ਠੀਕ ਹੈ, ਉਹਦੀ ਉਹਦਾ ਆਪਣਾ ਸਿਸਟਮ ਹੈ ਨਾ, ਉਹਨੇ ਦੇਖਣਾ ਕਿ ਉਹਨੇ ਕੀ ਕਰਨਾ, ਉਹਦੀ ਲਾਈਫ ਤੇ ਉਹਦਾ ਹੱਕ ਹੈ, ਨਾ ਕਿ ਮੇਰਾ ਜਾਂ ਤੁਹਾਡਾ ਜਾਂ ਕਿਸੇ ਤੀਜੇ ਬੰਦੇ ਦਾ ਹੱਕ ਹੈ ਕਿ ਮੈਂ ਉਹਨੂੰ ਆਪਣੇ ਹਿਸਾਬ ਨਾਲ ਚਲਾ ਸਕਾਂ।
ਦੀਪਿਕਾ ਲੂਥਰਾ ਜਿਨ੍ਹਾਂ ਨੂੰ ਧਮਕੀ ਆਉਂਦੀ ਹੈ, ਪਹਿਲੇ ਧਮਕੀ ਆਉਂਦੀ ਹੈ ਤੇ ਹੁਣ ਉਹਨਾਂ ਨੂੰ ਈਮੇਲ ਰਾਹੀਂ ਵੀ ਇੱਕ ਧਮਕੀ ਆਈ ਹੈ, ਅਮਰ ਅੰਮ੍ਰਿਤਪਾਲ ਦੇ ਸਾਥੀ ਵੱਲੋਂ ਦਿੱਤੀ ਗਈ ਹੈ, ਤੇ ਪੁਲਿਸ ਵੱਲੋਂ ਹੁਣ ਕਿਹਾ ਗਿਆ ਕਿ ਸ਼ਾਇਦ ਉਹਨਾਂ ਨੂੰ ਸਿਕਿਉਰਿਟੀ ਤੱਕ ਦੇ ਦਿੱਤੀ ਗਈ ਹੈ ਉਹਨਾਂ ਦੇ ਘਰ ਦੇ ਬਾਹਰ। ਉਸ ਚੀਜ਼ ਨੂੰ ਕਿਵੇਂ ਦੇਖਦੇ ਕਿ ਉਹਨਾਂ ਦਾ ਤਾਂ ਘਰੋਂ ਬਾਹਰ ਨਿਕਲਣਾ ਹੁਣ ਬੰਦ ਹੋ ਗਿਆ?
ਨਹੀਂ, ਦੇਖੋ ਪਤਾ ਕੀ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਹਿੰਦੂ ਸਮਾਜ ਦੇ ਬੱਚਿਆਂ ਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ, ਹਿੰਦੂ ਸਮਾਜ ਦੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਦੀਪਿਕਾ ਲੂਥਰਾ ਨੂੰ ਧਮਕੀ ਬਾਰ-ਬਾਰ ਦਿੱਤੀ ਜਾ ਰਹੀ ਹੈ। ਪਹਿਲਾਂ ਵੀ ਇਹ ਜਿਹੜੀ ਲੜਕੀ ਮਾਰੀ ਹੈ, ਇਹ ਵੀ ਹਿੰਦੂ ਸਮਾਜ ਚੋਂ ਸੀ, ਦੀਪਿਕਾ ਲੂਥਰਾ ਵੀ ਹਿੰਦੂ ਸਮਾਜ ਚੋਂ ਹੈ। ਇੱਕ ਨਹੀਂ ਹੈ, ਦੋ ਨਹੀਂ ਹੈ, ਹਜ਼ਾਰਾਂ ਉਦਾਹਰਨ ਇਹੋ ਜਿਹੇ ਪਏ ਨੇ। ਕਿਤੇ ਕੋਈ ਫੌਜੀ ਗੁਰਦੁਆਰੇ ਦੇ ਵਿੱਚ ਰਾਤ ਕੱਟਣ ਆ ਜਾਂਦਾ, ਉਹਨੂੰ ਸਵੇਰੇ ਉੱਠ ਕੇ ਜ਼ਬਰਦਸਤੀ ਮੋਟਰਸਾਈਕਲ ਤੇ ਬਿਠਾਇਆ ਜਾਂਦਾ, ਉਹਦਾ ਕਤਲ ਕਰ ਦਿੱਤਾ ਜਾਂਦਾ, ਬਾਅਦ 'ਚ ਇਹ ਕਿਹਾ ਜਾਂਦਾ ਕਿ ਉਹ ਬੇਅਦਬੀ ਕਰਨ ਆਇਆ ਸੀ। ਇਹ ਹਿੰਦੂ ਪਰਿਵਾਰ ਨੂੰ, ਹਿੰਦੂ ਸਮਾਜ ਨੂੰ ਟਾਰਗੇਟ ਕਰਦੇ ਨੇ ਇਹ ਲੋਕ, ਜਿਹੜੇ ਖਾਲਿਸਤਾਨੀ ਮਾਈਂਡਡ ਲੋਕ ਨੇ, ਇਹ ਹਿੰਦੂ ਪਰਿਵਾਰ ਨੂੰ, ਹਿੰਦੂ ਸਮਾਜ ਨੂੰ ਟਾਰਗੇਟ ਕਰਦੇ ਨੇ। ਕੋਈ ਪਹਿਲਾ ਮੁੱਦਾ ਨਹੀਂ ਹੈ ਕਿ ਹਿੰਦੂ ਸਮਾਜ ਦਾ ਕੋਈ ਬੰਦਾ ਮਾਰਿਆ ਗਿਆ।
ਐਡਾ ਕਤਲ ਹੋ ਗਿਆ, ਕਮਲ ਕੌਰ ਦਾ ਕਤਲ ਹੋ ਜਾਂਦਾ, ਉਸ ਤੋਂ ਬਾਅਦ ਇੰਨੀ ਪੂਰੀ ਸੋਸ਼ਲ ਮੀਡੀਆ ਤੇ ਪੂਰੀ ਗੱਲ ਚੱਲਦੀ ਹੈ ਇਸ ਬਾਰੇ, ਪਰ ਪੋਲੀਟੀਕਲ ਪਾਰਟੀਆਂ, ਪੰਜਾਬ ਦੀ ਕੋਈ ਵੀ ਪਾਰਟੀ ਹੋਵੇ, ਕਿਸੇ ਵੀ ਪੋਲੀਟੀਕਲ ਪਾਰਟੀ ਵੱਲੋਂ ਇਸ ਉੱਤੇ ਬਿਆਨ ਤੱਕ ਨਹੀਂ ਦਿੱਤਾ ਗਿਆ।
ਇਲੈਕਸ਼ਨ ਇਲੈਕਸ਼ਨ ਦਾ ਦੌਰ ਹੈ ਭਾਜੀ, ਕਿਸੇ ਵੀ ਪਾਰਟੀ ਨੂੰ ਪਤਾ ਵੀ ਜੇ ਇਹ ਜਿਹੜੀ ਨਿਊਜ਼ ਹੈ, ਇਹ ਜਿਹੜਾ ਮੈਟਰ ਹੈ ਸਿੱਖ ਨਾਲ, ਸਿੱਖਾਂ ਦੇ ਨਾਲ ਸੰਬੰਧਿਤ ਹੈ, ਕੋਈ ਵੀ ਪਾਰਟੀ ਇਹਦੇ ਖਿਲਾਫ ਕਿਸੇ ਤਰ੍ਹਾਂ ਦਾ ਵੀ ਬਿਆਨ ਦੇਗੀ ਤਾਂ ਉਹਨੂੰ ਪਤਾ ਵੀ ਸਾਡੀ ਸਿੱਖ ਵੋਟ ਟੁੱਟ ਜਾਣੀ ਹੈ। ਲੀਡਰੀ ਤੋਂ ਗੰਦਾ ਜਿਹੜੀ ਰਾਜਨੀਤਿਕ ਪਾਰਟੀ ਹੈ ਨਾ, ਰਾਜਨੀਤੀ ਤੋਂ ਗੰਦਾ ਕੁਝ ਵੀ ਨਹੀਂ ਹੈ। ਇਹ ਲੋਕ ਆਪਣਾ ਮਤਲਬ ਦੇਖ ਕੇ, ਆਪਣਾ ਫਾਇਦਾ ਨੁਕਸਾਨ ਦੇਖ ਕੇ ਫੇਰ ਮੂੰਹ ਖੋਲਦੇ ਨੇ, ਚਾਹੇ ਕੋਈ ਵੀ ਪਾਰਟੀ ਹੈ।